ਤੱਕ ਮਾਰੀ ਕਿਹੜਾ ਪਿੰਡ ਹੈ ਕੀ ਗੱਲਬਾਤ ਹੋਈ ਆ ਪਿੰਡ ਮਸਰਾਲਾ ਕੀ ਗੱਲਬਾਤ ਹੋਈ ਆ ਗੱਲਬਾਤ ਹੋਈ ਕਿ ਸਾਡਾ ਪਲਾਟ ਹੈ ਅਸੀਂ ਮਕਾਨ ਬਣਾਇਆ ਦਾ ਸੀ ਤੇ ਨਾਲ ਖਾਲੀ ਪਲਾਟ ਸੀ ਉਥੇ ਅਸੀਂ ਆਪਣੇ ਪਲਾਟ ਦੇ ਵਿੱਚ ਕੰਦ ਕੱਢੇ ਕਰਦੇ ਸੀ ਕੰਦ ਕੱਢੇ ਕਰਦੇ ਸੀ ਤੇ ਉਹ ਦੂਸਰੇ ਨਾਲ ਜਿਹੜਾ ਸਾਡੇ ਚਾਚਾ ਦਾ ਮੁੰਡਾ ਸੀ ਉਹਨਾਂ ਦਾ ਨਾਲ ਪਲਾਟ ਸੀ ਉਹ ਸਾਨੂੰ ਕੰਦ ਕੱਢਣ ਤੋਂ ਉਹਨਾਂ ਰੋਕਦਾ ਸੀ ਤੇ ਰੋਕਦਾ ਸੀ ਤੇ ਇੱਕ ਮੇਰੇ ਪਤੀ ਫੈਸਲਾ ਵੀ ਹੋ ਗਿਆ ਸੀ ਪੁਲਿਸ ਨੇ ਫੈਸਲਾ ਵੀ ਸਾਨੂੰ ਦੇ ਦਿੱਤੇ ਦਾ ਸੀ ਕਿ ਤੁਸੀਂ ਨਿਸ਼ਾਨੀ ਲਾ ਕੇ ਤੇ ਨਹੀਂ ਤੇ ਤੁਸੀਂ ਕੱਢ ਸਕਦੇ ਹੋ ਆਪਣੀ ਕੰਦ ਉਹ ਇੱਕ ਡੇਢ ਮਹੀਨਾ ਪਹਿਲਾਂ ਦੀ ਗੱਲ ਹੈ ਇੱਕ ਇਹਨਾਂ ਨੇ ਕੀ ਕੀਤਾ ਕਿ ਉੱਥੋਂ ਕੁਝ ਕੁਝ ਕਰੇ ਕਰਦੇ ਹੀ ਉੱਥੇ ਤੋਂ ਵਿਜੇ ਕੁਮਾਰ ਆਇਆ ਉਹਨੇ ਇਹਨਾਂ ਨੂੰ ਪਾੜ ਲਿਆ ਪਾੜ ਕੇ ਤੇ ਇਹਨਾਂ ਦੇ ਆ ਛਾਤੀ ਤੇ ਵੀ ਬੈਠ ਗਿਆ ਔਰ ਦਾਤਰ ਮਾਰਿਆ ਪਿੱਠ ਤੇ ਕਈ ਮਾਰੀ ਜਨਾਨੀ ਉਹਦੀ ਨੇ ਉਹ ਚਾਰ ਜਨੇਹੀ ਉਹ ਵਿਜੇ ਕੁਮਾਰ ਉਹਦੀ ਪਤਨੀ ਰਕੇਸ਼ ਕੁਮਾਰੀ ਅ ਔਰ ਅਕਸ਼ੇ ਕੁਮਾਰ ਉਹਦਾ ਬੇਟਾ ਬੇਟੀ ਸਾਖੀ ਸੈਣੀ ਜੀ ਜਦ ਤੱਕ ਯੋ ਜਿਹੜਾ ਲੱਗਦਾ ਮੇਰੇ ਪਤੀ ਹੀ ਕਿੰਨਾ ਉਹ ਰਵੀ ਕੁਮਾਰ ਹਾਂਜੀ ਕਿੰਨੇ ਵੀ ਦਿਨ ਕਰਨਾ ਕੱਲ 6:30 ਵਜੇ ਪਲਾਟ ਉਹ ਕਿੰਨੇ ਮਰਲੇ ਦਾ ਪਲਾਟ ਬਣਦਾ 14 ਕ ਮਰਲੇ ਦਾ ਹੈ ਉਹ ਲੈ ਝਗੜਾ ਹੈ 14 ਮਰਲੇ ਕੋਸ਼ੇ ਉੱਪਰ ਹੀ ਚਾ 14 ਹੈ ਹਾਂਜੀ ਉਹਦਾ ਝਗੜਾ ਹੈ ਉਹ ਕੀ ਕਹਿੰਦੇ ਕਿ ਉਹ ਰੋਕ ਦੇਗੇ ਉਹ ਰੋਕਦੇ ਹੀ ਰਸਤੇ ਰਸਤੇ ਦਾ ਕੋਈ ਚੱਕਰ ਪਾਉਂਦੇ ਹੀ ਤੇ ਰਸਤਾ ਹੈ ਨਹੀਂ ਵਿੱਚ ਤਾਂ ਕਿ ਰਸਤਾ ਹੈ ਨਹੀਂ ਵਿੱਚ ਰਸਤਾ ਪਿੱਛੇ ਹੀ ਬੰਦ ਹੋ ਜਾਂਦਾ ਹੀ ਉਹ ਰਸਤੇ ਦਾ ਕੋਈ ਚੱਕਰ ਪਾਉਂਦੇ ਹੀ ਹੁਣ ਕੋਈ ਨਹੀਂ ਕਹਿੰਦੀ ਪੁਲਸ ਨੇ ਕੋਈ ਕਾਰਵਾਈ ਨਹੀਂ ਕੀਤੀ ਗੱਲ ਦੀ ਪੁਲਸ ਲੈਣੇ ਉਹਨਾਂ ਨੇ ਪੁਲਸ ਲੈਣੇ ਪਾਹੀ ਚੀਏ ਬੰਦੇ ਲਖਾਏ ਹੀ ਇਹਨਾਂ ਨੇ ਪੰਜ ਬੰਦੇ ਰੱਖੇ ਇੱਕ ਬੰਦਾ ਕੱਢ ਦਿੱਤਾ ਵਿੱਚੋਂ ਹਾਂਜੀ ਜਿਹੜਾ ਮੇਨ ਬੰਦਾ ਜਿਹੜਾ ਇਹਨੂੰ ਸ਼ਾਇਦ ਦਿੰਦਾ ਹੀ ਹਰ ਕੰਮ ਕਰਾਉਂਦਾ ਹੀ ਨਾਲ ਹੋ ਕੇ ਤੁਹਾਡੀ ਕੀ ਮੰਗ ਹੈ ਸੋ ਉਹਦਾ ਨਾਹੀਂ ਸੁਖਦੇਵ ਰਾਜ ਠੀਕ ਹੀ ਚਾਹੁੰਦੇ ਕੀ ਮੰਗ ਤੁਹਾਡੀ ਅਹੀਂ ਜਾਣਿਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਬੰਦੇ ਰੈਸਟ ਹੋਣੇ ਚਾਹੀਦੇ ਆ ਜਿਹੜੇ ਆਨੇ ਬੰਦੇ ਦਾ ਸਟਾਣ ਫੇਰ ਅਸੀਂ ਸੰਸਕਾਰ ਕਰਨਾ ਏਦਾਂ ਨਹੀਂ ਕਰਨਾ ਤੁਹਾਡੇ ਪਤੀ ਤੇ ਜਿਹੜਾ ਜਿੰਨੇ ਹਮਲਾ ਕੀਤਾ ਉਹ ਆਪਸ ਕੀ ਲੱਗਦੇ ਨੇ ਭਰਾ ਲੱਗਦੇ ਆਏ ਚਾਚੇ ਦੇ ਮੁੰਡੇ ਆ ਹਾਂਜੀ ਇਹ ਘਟਨਾ ਕੱਲ 10:30 ਵਜੇ ਦੱਸ ਤੇ ਇਹਨਾਂ ਬਿਆਨ ਲਿਖਾਇਆ ਜੀ ਇਹ ਤਾਂ ਇਹ ਪਹਿਲਾਂ ਜਗਾ ਦਾ ਝਗੜਾ ਚੱਲਦਾ ਸੀ ਕੋ ਪਹਿਲਾਂ ਹੀ ਸ਼ੁਰੂ ਹੋ ਗਿਆ ਇਸ ਤਾਹੀ 5-6 ਮਹੀਨਿਆਂ ਤੋਂ ਚੱਲ ਰਿਹਾ ਸੀ ਝਗੜਾ ਤੇ ਕੋਰਟ ਕੇਸ ਵੀ ਚੱਲਦੇ ਨਾਲ ਕੱਲ ਕਦੇ ਰਵੀ ਕੁਮਾਰ ਆਪਣੀ ਤੇ ਘਰ ਦੀ ਚਾਰਪਾਈ ਕਰ ਰਿਹਾ ਸੀਗਾ ਇਹਨਾਂ ਨੇ ਆ ਕੇ ਤੇ ਉੱਤੇ ਹਮਲਾ ਕਰਤਾ ਵਿੱਚ ਵਿਜੇ ਕੁਮਾਰ ਤੇ ਉਹਦੀ ਘਰ ਦੀ ਰਕੇਸ਼ ਕੁਮਾਰੀ ਉਹਦਾ ਲੜਕਾ ਅਕਸ਼ੇ ਕੁਮਾਰ ਅਕਸ਼ੇ ਸੈਣੀ ਤੇ ਇਹਦੀ ਇੱਕ ਲੜਕੀ ਹੈ ਪ੍ਰਤਾਪਸੀ ਸੈਣੀ ਤੇ ਦੋ ਬੰਦੇ ਨਾਲ ਹੋਰ ਲਖਾਇਆ ਇੱਕ ਜਗਿੰਦਰਪਾਲ ਸ਼ਕਦੇਵ ਰਾਜ ਕਿੰਨੀ ਚੋਂ ਚੜਾਗਾ ਹਾਂਜੀ ਜ਼ਮੀਨ ਕਿੰਨੀ ਦੇ ਝਗੜਾ ਹੈ ਜੀ ਦਾ ਪਲਾਟ ਪਲੋਟ ਘਰੇਲੂ ਕੁਝ 10 15 20 ਮਰਲੇ ਦਾ ਪਲਾਟ ਹੈਗਾ ਸੀ ਇਹ ਕਰੀਏ ਇੱਕ ਪੁੱਛਦੇ ਸਮਝੋਤਾ ਵੀ ਕਰਵਾ ਦਿੱਤਾ ਤੇ ਫੇਰ ਬੰਦੇ ਦਾ ਪਹਿਲਾਂ 2 ਮਹੀਨੇ ਪਹਿਲਾਂ ਦੀ ਗੱਲ ਉਹ ਸਮਝੋਤਾ ਵੀ ਕਰਾਇਆ ਸੀ ਇਹਨਾਂ ਦਾ ਹਾਂ ਤੇ ਬਾਅਦ ਚ ਫੇਰ ਇਹਨਾਂ ਨੇ ਕੋਰਟ ਕੇਸ ਲਾਤਾ ਉਹਨੂੰ ਸਟੇਜ 2 ਕੋ ਮਿਲਿਆ ਸੀ ਦੱਸਦੇ ਕੋਈ ਤੇ ਉਹ ਸਟੇਜ ਦੇ ਵਿੱਚ ਵੀ ਇਹਨਾਂ ਨੇ ਕੋਈ ਨਈ ਕੰਮ ਸ਼ੁਰੂ ਕਰਤਾ ਉਹ ਇਸ ਕਰਕੇ ਇਹਨਾਂ ਦਾ ਫੈਪੜਾ ਹੋ ਗਿਆ। ਸ਼੍ਰੀ ਕੋਈ ਕੀ ਲੱਗਦਾ ਇਹ ਮਤਲਬ ਸ਼ੀਕੇ ਜਿਉਂ ਚਾਚੀ ਦਾਦੇ ਦੀ ਲੜਕੀ ਲੱਗਦੀ। ਇਹਨਾਂ ਦੇ 2 ਬੰਦੇ ਖਲਾਫ ਮਾਮਲਾ ਦਰਚਿਤ ਹੈ। 5 ਬੰਦੇ ਖਲਾਫ ਮਾਮਲਾ ਦਰਚਿਤ ਹੈ। ਉਹ ਜੇ ਦਰਸਤ ਕੋਈ ਸਾਰੇ ਸ਼ਾਪਿੰਗ ਮਾਰੀ ਕਰੀ ਇਹ ਨਹੀਂ ਹੋ ਜੇ ਕੋਈ ਦਰਸਤ ਕੋਈ। ਪੋਸਟਮੈਨ ਕਰਵਾ ਰਹੇ ਹੋ? ਪੋਸਟਮੈਨ ਨੂੰ ਕਰਾ ਰਹੇ।